D20 news channel ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਨਮਸਕਾਰ। ਮੈਂ ਹਾਂ ਦਿਨੇਸ਼ ਕੁਮਾਰ। ਆਹ ਤੁਹਾਨੂੰ ਮੌਕਾ ਦਿਖਾ ਰਹੇ ਹਾਂ। ਇੱਥੇ ਅੱਜ 10:30 ਵਜੇ ਦਾ ਵਾਕਿਆ। ਇਹ ਘਰੋਂ ਦੀ ਆਏ ਭਾਈ ਸਾਹਿਬ ਤੇ ਸਕੂਟਰ ਤੇ ਰੋਜ਼ ਦੀ ਰੂਟੀਨ ਸਿਰ ਕੰਮ ਤੇ ਜਾ ਰਹੇ ਸੀ ਆਪਣੇ ਫੈਕਟਰੀ, ਔਰ ਕੁਛ ਅਗਿਆਤ ਬੰਦਿਆਂ ਨੇ ਇਹਨਾਂ ਨੂੰ ਘੇਰ ਕੇ ਇੱਥੇ ਸੱਟਾਂ ਮਾਰਤੀਆਂ, ਸੱਟਾਂ ਮਾਰ ਕੇ ਨਿਕਲ ਗਏ। ਵਜ੍ਹਾ ਰੰਜਿਸ਼ ਦਾ ਨਹੀਂ ਪਤਾ। ਨਮਸਤੇ ਭਾਜੀ, ਕੀ ਹੋਇਆ ਸਰ?
ਨਮਸਤੇ ਜੀ। ਭਾਜੀ, ਮੈਂ ਆਪਣੇ ਘਰੋਂ ਆ ਰਿਹਾ ਸੀ ਫੈਕਟਰੀ ਜਾਣ ਲਈ, ਮੇਰੀ ਹੁੰਦਲ ਤੋਂ ਫੈਕਟਰੀ ਹੈਗੀ ਹੈ।
ਤੁਸੀਂ ਰੋਜ਼ ਜਾਂਦੇ ਹੋ?
ਮੈਂ ਰੋਜ਼ ਜਾਂਦਾ 10 11 ਵਿੱਚ ਵਿੱਚ ਹੀ।
10 ਤੋਂ 11।
ਹਾਂਜੀ, ਮੈਂ ਆ ਰਿਹਾ ਸੀ, ਇੱਥੇ ਗੱਭੇ ਹੀ ਮੈਨੂੰ ਮੁੰਡਾ ਇੱਕ ਆ ਕੇ, ਉਹਨੇ 5 10 15 ਮੁੰਡੇ ਤੇ ਖੜੇ ਸੀਗੇ, ਦੋ ਕੁ ਮੁੰਡੇ ਆ ਕੇ ਮੇਰੇ ਐਕਟਿਵਾ ਰੋਕਿਆ, ਚਾਬੀ ਹੱਥ ਪਾਈ ਤੇ ਮੈਂ ਕਿਹਾ ਕੀ ਹੈ?
ਜੀ। ਹਾਂ,
ਕਹਿੰਦਾ ਰੁਕ, ਤੇ ਨਾਲ ਹੀ ਮੇਰੇ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ।
ਤੇ ਤੁਹਾਨੂੰ ਨਹੀਂ ਪਤਾ ਇਹ ਕਿਉਂ, ਕੌਣ ਸੀ ਬੰਦੇ?
ਤੇ ਨਹੀਂ, ਮੈਂ ਨਹੀਂ ਜਾਣਦਾ, ਨਹੀਂ, ਮੈਂ ਨਹੀਂ ਜਾਣਦਾ ਕੌਣ ਸੀ। ਮੈਂ ਫਿਰ ਭੱਜ ਕੇ ਕ੍ਰੋਸ ਹੋ ਗਿਆ ਉੱਧਰ, ਉੱਧਰ ਮੈਂ ਗਿਰ ਗਿਆ ਜਾ ਕੇ ਬਾਈਕ ਨਾਲ ਟੱਕਰ ਖਾ ਕੇ। ਫਿਰ ਮੈਨੂੰ ਉੱਤੋਂ ਮਾਰਨਾ ਸ਼ੁਰੂ ਕਰਤਾ, ਮੇਰਾ ਹੈਲਮਟ ਉਤਰ ਗਿਆ ਤੇ ਮੇਰੇ ਫਿਰ ਸਿਰ 'ਚ ਮਾਰਨਾ ਸ਼ੁਰੂ ਕਰਤਾ ਉਹਨੇ, ਫਿਰ ਸਿਰ ਤੇ ਪਿੱਠਾਂ ਦੇ ਹਰ ਪਾਸੇ ਮਾਰਿਆ ਵੇ।
ਕਿੰਨੇ ਕਿੰਨੇ ਕੁ ਬੰਦੇ ਸੀਗੇ?
ਸਰ, ਮੈਨੂੰ ਪਤਾ ਨਹੀਂ, ਜੋ ਮੈਂ ਗਿਰਿਆ ਮੈਨੂੰ ਨਹੀਂ ਪਤਾ ਕਿੰਨੇ ਕਿੰਨੇ ਮਾਰਿਆ। ਮੈਂ ਉੱਧਰ, ਮੈਨੂੰ ਹੋਸ਼ ਨਹੀਂ, ਮੈਂ ਭੱਜਣ ਨੂੰ ਕੀਤੀ, ਮੈਂ ਉੱਧਰ ਨੂੰ ਭੱਜ ਜਾਵਾਂ, ਫਿਰ ਮੈਂ ਥੋੜ੍ਹਾ ਜਿਹਾ ਉੱਧਰ ਨੂੰ ਭੱਜ ਗਿਆ ਤੇ ਫਿਰ ਉੱਥੇ ਉੱਥੇ ਮਾਰੇ ਗਏ। ਫਿਰ ਉੱਥੋਂ ਮਹੱਲਾ ਜੋ ਟ੍ਰੈਫਿਕ ਇਕੱਠਾ ਹੋ ਗਿਆ ਤੇ ਉਹ ਭੱਜ ਗਏ।
ਤੇ ਉਹਨਾਂ ਦਾ ਕੋਈ ਸੀਸੀਟੀਵੀ ਵਗੈਰਾ ਫੁਟੇਜ ਵਗੈਰਾ?
ਸਿੱਧੀ ਫੁਟੇਜ ਆਈ ਕਢਾਈ ਇੱਥੋਂ ਫੈਕਟਰੀ ਚੋਂ ਨਿਕਲੀ ਉਹਨਾਂ ਦੇ ਦੋ ਮੁੰਡਿਆਂ ਦੀ, ਜਿਹਨੇ ਮੈਨੂੰ ਮਾਰਿਆ ਹੈਗਾ, ਜਾਨੀ ਜਿਹਨੂੰ ਮੈਂ ਦੇਖਿਆ, ਜਿਹਨੇ ਮੈਨੂੰ ਆ ਕੇ ਐਕਟਿਵਾ ਰੋਕਿਆ, ਉਹਦੀ ਤਾਂ ਪਿਕਚਰ ਕਲੀਅਰ ਹੋ ਗਈ ਹੈ, ਬਾਕੀ ਤਾਂ ਗੈਪ ਭੱਜ ਗਏ ਇੱਧਰ ਉੱਧਰ।
ਤੁਹਾਨੂੰ ਉਹ ਬੰਦੇ ਦਾ ਕੋਈ ਮਾੜੀ ਮੋਟੀ ਫਿਲਮ ਚੋਂ ਜਾਂ ਉਹਦੀ ਫੋਟੋ ਤੋਂ ਪਤਾ ਲੱਗ ਰਿਹਾ ਕੌਣ ਹੈ ਬੰਦਾ?
ਨਹੀਂ, ਮੈਂ ਦੇਖਿਆ ਨਹੀਂ, ਫਸਟ ਟਾਈਮ ਦੇਖ ਰਿਹਾ, ਮੈਨੂੰ ਪਤਾ ਨਹੀਂ ਕੌਣ ਹੈਗੇ ਨੇ ਜਾਂ ਕਿਸੇ ਨੇ ਭੇਜੇ, ਮੈਨੂੰ ਪਤਾ ਨਹੀਂ ਇਸ ਚੀਜ਼ ਬਾਰੇ।
ਤੁਹਾਡੀ ਕੋਈ ਪੁਰਾਣੀ ਰੰਜਿਸ਼?
ਨਹੀਂ, ਕਿਸੇ ਨਾਲ ਨਹੀਂ ਆਪਣੀ ਕਿਸੇ ਰੰਜਿਸ਼ ਨਹੀਂ, ਨਾ ਕਿਸੇ ਨਾਲ ਲੈਣ ਦੇਣ ਕੋਈ ਇੱਦਾਂ ਦਾ ਜੀ।
ਕਾਹਦਾ ਬਿਜ਼ਨਸ ਹੈ ਜੀ ਤੁਹਾਡਾ?
ਮੇਰਾ ਵਾਸ਼ਿੰਗ ਦਾ ਕੰਮ ਹੈ ਜੀ, ਤਾਜਪੁਰ। ਹਾਂਜੀ ਹਾਂਜੀ, ਤਾਜਪੁਰ ਰੋਡ ਸੈਂਟਰ ਜੇਲ੍ਹ ਦੇ ਬਾਹਰ।
ਵਾਸ਼ਿੰਗ ਦਾ ਕੰਮ। ਕਿਹੜੀ ਜਗ੍ਹਾ ਜੀ? ਤੇ ਤੁਸੀਂ ਇੱਥੋਂ ਦੀ ਘਰੋਂ ਦੀ ਤਾਜਪੁਰ ਰੋਡ ਡੇਲੀ ਜਿੱਦਾਂ ਤੁਸੀਂ ਜਾਂਦੇ ਹੋ ਰੋਜ਼ ਜਿੱਦਾਂ?
ਘਰ ਤੋਂ, ਹਾਂ, ਉੱਥੇ ਜਾ ਰਹੀ ਫੈਕਟਰੀ ਡੇਲੀ ਜਾਂਦਾ, ਰੂਟੀਨ 'ਚ ਜਾ ਰਹੀ ਮੈਂ ਆਪਣੀ ਫੈਕਟਰੀ।
ਇਹ ਨਾ ਜੀ ਮੇਰਾ ਦੋਸਤ ਹੈ ਮਨੋਜ ਵਰਮਾ, ਇਹ ਆਪਣੇ ਘਰ ਤੋਂ ਆਪਣੀ ਫੈਕਟਰੀ ਵਾਸਤੇ ਨਿਕਲਿਆ। ਤਕਰੀਬਨ ਰੋਜ਼ ਇਹ 10 ਤੋਂ 11 ਵਜੇ ਦੇ ਵਿੱਚ ਆਪਣੀ ਫੈਕਟਰੀ ਜਾਂਦਾ ਤੇ ਦਮਨ ਚਿਕਨ ਦੇ ਸਾਹਮਣੇ ਅਚਾਨਕ ਇਹਨੂੰ 7, 8, 10 ਬੰਦਿਆਂ ਨੇ ਰੋਕ ਕੇ, ਇਹਦੇ ਐਕਟਿਵਾ ਤੋਂ ਰੋਕ ਕੇ ਚਾਬੀ ਖੋਹ ਲਈ ਤੇ ਇੱਕਦਮ ਇਹਦੇ 'ਤੇ ਹਮਲਾ ਕਰਤਾ ਤੇ ਇਹਨੂੰ ਮਾਰਨਾ ਸ਼ੁਰੂ ਕਰਤਾ। ਤੇ ਬਾਅਦ 'ਚ ਇਹਦਾ ਸਾਨੂੰ ਫੋਨ ਆਇਆ, ਫਿਰ ਅਸੀਂ ਹੁਣ ਪੁਲਿਸ ਆਈ ਹੈ ਮੌਕੇ 'ਤੇ, ਅਸੀਂ ਦੇਖ ਰਹੇ ਹਾਂ ਤੇ ਦੇਖੋ ਦਿਨ ਦਿਹਾੜੇ ਇੱਦਾਂ ਹੋ ਰਿਹਾ, ਬਹੁਤ ਬੁਰਾ ਹਾਲ ਹੋ ਗਿਆ। ਪ੍ਰਸ਼ਾਸਨ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਕੁਝ ਕਰਨਾ ਚਾਹੀਦਾ।
ਇਹਦੀ ਕੋਈ ਵਜ੍ਹਾ ਰੰਜਿਸ਼ ਭਾਜੀ?
ਰੰਜਿਸ਼ ਨਹੀਂ ਜੀ, ਬਿਲਕੁਲ ਸ਼ਰੀਫ ਆਦਮੀ ਹੈ, ਬਾਲ ਬੱਚੇਦਾਰ, 45 ਸਾਲ ਦੀ ਉਮਰ ਹੈਗੀ ਹੈ ਤੇ ਆਪਣੇ ਕੰਮ ਤੇ ਜਾ ਰਿਹਾ ਰੂਟੀਨ ਦੇ ਵਿੱਚ। ਰੰਜਿਸ਼ ਇਹਦੀ ਬਿਲਕੁਲ ਕਿਸੇ ਨਾਲ ਸਾਡੀ ਨੌਲੇਜ ਤਾਂ ਹੈ ਨਹੀਂ ਇੱਧਰ ਕੋਲ।
ਕੋਈ ਲੁੱਟ ਖੋਹ ਦਾ ਕੋਈ ਜਾਂ ਕੋਈ ਸਮਾਨ ਖੋਇਆ, ਕੋਈ ਮੋਬਾਈਲ?
ਲੁੱਟ ਖੋਹ ਤਾਂ ਦੇਖੋ, ਇਹ ਐਕਟਿਵਾ ਆਪਣਾ ਛੱਡ ਕੇ ਸਾਈਡ 'ਤੇ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਕੁਛ ਨਹੀਂ ਛੱਡ ਕੇ ਮਤਲਬ ਖੋਇਆ ਉਹਨਾਂ ਨੇ ਕੁਛ ਨਹੀਂ, ਕੁੱਟਿਆ ਬਸ, ਇਹਨੂੰ ਲੰਮੇ ਪਾ ਕੇ ਕੁੱਟਣਾ ਸ਼ੁਰੂ ਕਰਤਾ ਤੇ ਇਹਨੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਥੋੜ੍ਹੀ ਭੀੜ ਇਕੱਠੀ ਹੋ ਗਈ ਤੇ ਭੱਜ ਗਏ। ਮੌਕੇ 'ਤੇ ਉਹਨਾਂ ਦੇ ਦੋ ਮੋਟਰਸਾਈਕਲ ਫੜੇ ਗਏ, ਮੋਟਰਸਾਈਕਲ ਛੱਡ ਕੇ ਇੱਥੇ ਭੱਜ ਗਏ ਸੀ ਤੇ ਪੁਲਿਸ ਨੇ PCR ਵਾਲੇ ਆ ਗਏ ਸੀ, ਉਹ ਮੋਟਰਸਾਈਕਲ ਲੈ ਗਏ ਆ। ਹੁਣ ਇੰਚਾਰਜ ਸਾਹਿਬ ਆਏ ਹੈਗੇ ਧਰਮਪੁਰਾ ਚੌਂਕੀ ਤੋਂ ਤੇ ਉਹ ਆਪਣੀ ਕਾਰਵਾਈ ਕਰਦੇ ਪਏ ਆ।
ਸਾਹਿਬ, ਅੱਜ ਮੌਕੇ ਤੇ ਖੜੇ ਹੋ ਤੇ ਕੀ ਵਾਰਦਾਤ ਹੋਈ ਹੈ?
ਉਹ ਇੱਕ ਲੜਾਈ ਜੀ ਹੋਈ ਹੈ, ਸਾਡੇ ਕੋਲ ਆਇਆ ਦਰਖਾਸਤ ਲੈ ਕੇ ਬੰਦਾ। ਦੇਖ ਰਹੇ, ਵੈਰੀਫਾਈ ਕਰ ਰਹੇ ਹਾਂ, ਮੋਬਾਈਲ ਮੂਲ ਚੈੱਕ ਕਰ ਰਹੇ, ਸੀਸੀਟੀਐਨ ਜਿੱਦਾਂ ਵੀ ਹੋਊਗਾ ਕਾਰਵਾਈ ਕਰ ਦਾਂਗੇ।
ਜੇ ਲੱਗਦਾ ਹੈ ਕਹਿੰਦੇ ਸਾਡੇ ਸੱਟਾਂ ਮਾਰ ਕੇ ਦੋ ਮੋਟਰਸਾਈਕਲ ਵੀ ਉਹਨਾਂ ਦੇ ਮੌਕੇ ਤੇ ਜੇ ਰਹਿ ਗਏ ਇੱਥੇ।
ਉਹ ਪੀਸੀਆਰ ਵਾਲੇ ਆਏ ਸੀ ਮੌਕੇ ਤੇ, ਉਹ ਕਰ ਰਹੇ ਵੈਰੀਫਾਈ, ਜੋ ਵੀ ਹੋਊਗਾ ਦੱਸ ਦਾਂਗੇ।
ਇਹ ਦਮਨ ਚਿਕਨ ਦੇ ਬਿਲਕੁਲ ਆਪੋਜ਼ਿਟ ਸਮਰਾਲਾ ਚੌਂਕ ਤੋਂ ਪਹਿਲਾਂ ਹੀ ਕ੍ਰੋਸਿੰਗ ਦੇ ਉੱਤੇ ਇੱਥੇ ਪਲਾਟ ਬਣ ਰਿਹਾ। ਇਹਦੇ ਵਿੱਚ ਕੁਝ ਬੰਦਿਆਂ ਨੇ, 10-12 ਬੰਦਿਆਂ ਨੇ ਨਾਕਾ ਲਗਾਇਆ, ਜੋ ਇੱਥੇ ਬੰਦੇ ਦੱਸ ਰਹੇ ਨੇ ਕਿ ਇਹਨਾਂ ਨੂੰ ਘੇਰ ਕੇ ਮਾਰਨਾ ਸ਼ੁਰੂ ਕੀਤਾ ਤੇ ਭੱਜ ਕੇ ਪਰਲੇ ਪਾਸੇ ਦਮਨ ਚਿਕਨ ਵਾਲੇ ਪਾਸੇ ਨੂੰ ਗਏ ਤੇ ਉੱਥੇ ਡਿੱਗ ਗਏ, ਇੱਕ ਐਕਟਿਵਾ 'ਚ ਵੱਜ ਕੇ ਤੇ ਉਹਨਾਂ ਦੇ ਸਿਰ ਦੇ ਵਿੱਚ ਸੱਟਾਂ ਮਾਰ ਕੇ ਚਲੇ ਗਏ। ਸੋ ਇਹਨਾਂ ਦੇ ਨਾਲ ਦੇਖਦੇ ਰਹੋ D20 news channel.